ਅੱਜ ਗੱਲ ਕਰਾਂਗੇ ਉਸ ਦੈਂਤ ਦੀ ਜਿਹੜਾ ਹੌਲੀ-ਹੌਲੀ ਕਰਕੇ ਸਾਰੇ ਪੰਜਾਬ ਨੂੰ ਖਾਈ ਜਾ ਰਿਹਾ, ਜਿਸ ਦੈਂਤ ਕਰਕੇ ਲੋਕਾਂ ਨੇ ਆਪਣੀ ਰਾਜਨੀਤੀ ਚਮਕਾਈ ਤੇ ਸਮੇਂ-ਸਮੇਂ ਤੇ ਆਪਣੀਆਂ ਸਰਕਾਰਾਂ ਬਣਾਈਆਂ, ਪਰ ਉਹ ਦੈਂਤ ਅਜੇ ਵੀ ਪਿੰਡਾਂ ਦੇ ਵਿੱਚ ਘੁੰਮਦਾ। ਦੋਸਤੋ, ਆਏ ਦਿਨ ਆਪਾਂ ਖਬਰਾਂ ਸੁਣਦੇ ਆਂ ਕਿ ਫਲਾਣੀ ਥਾਂ ਤੇ ਅੱਜ ਲੁੱਟ ਹੋ ਗਈ, ਫਲਾਣੀ ਥਾਂ ਤੇ ਅੱਜ ਘਰ ਭੰਨਿਆ ਗਿਆ, ਫਲਾਣੀ ਥਾਂ ਤੇ ਇੰਨਾ ਸੋਨਾ ਲੈ ਗਏ ਲੁੱਟ ਕੇ, ਘਰ-ਬਾਰ ਲੈ ਗਏ ਲੁੱਟ ਕੇ। ਇਹ ਸਾਰਾ ਕੰਮ ਕੌਣ ਕਰ ਰਿਹਾ ਤੇ ਇਹਦੇ ਪਿੱਛੇ ਕਿਹੜੀ ਤਾਕਤ ਕੰਮ ਕਰ ਰਹੀ ਆ? ਪੰਜਾਬੀਓ, ਜਦੋਂ ਕਾਂਗਰਸ ਦੀ ਸਰਕਾਰ ਆਈ ਤਾਂ ਕੈਪਟਨ ਨੇ ਆਪਣੇ ਹੱਥਾਂ ਦੇ ਨਾਲ ਗੁਟਕਾ ਸਾਹਿਬ ਚੱਕਿਆ ਤੇ ਸਹੁੰ ਖਾਧੀ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਪੰਜਾਬ ਦੇ ਅੰਦਰ ਚਿੱਟੇ ਦਾ ਨਾਮੋ ਨਿਸ਼ਾਨ ਖਤਮ ਕਰ ਦਿਆਂਗਾ। ਪਰ ਜਿਉਂ ਹੀ ਸਰਕਾਰ ਬਣੀ, ਕੈਪਟਨ ਸਾਹਿਬ ਨੇ ਆਪਣੇ ਮਹਿਲਾਂ ਦਾ ਬੂਹਾ ਬੰਦ ਕੀਤਾ ਤੇ ਆਰਾਮ ਨਾਲ ਅੰਦਰ ਬੈਠ ਗਏ, ਕਿਸੇ ਦੀ ਕੋਈ ਟੈਨਸ਼ਨ ਨਹੀਂ। ਜਦੋਂ ਦੇਖਿਆ ਵੀ ਹੁਣ ਵਿਰੋਧ ਹੋਊਗਾ, ਛੱਡਿਆ ਕਾਂਗਰਸ ਨੂੰ ਤੇ ਜਾ ਕੇ ਬੀਜੇਪੀ ਦੇ ਵਿੱਚ ਰਲ ਗਏ। ਪੰਜਾਬੀਓ, ਤੁਹਾਨੂੰ ਕੀ ਲੱਗਦਾ ਭਰਾਓ, ਤੁਸੀਂ ਪ੍ਰਦੇਸਾਂ ਵਿੱਚ ਵੀ ਬੈਠੇ ਹੋਏ ਪੰਜਾਬ ਦਾ ਫਿਕਰ ਕਰਦੇ ਹੋ। ਹੁਣ ਹੜ੍ਹ ਆਏ ਪੰਜਾਬ ਦੇ ਵਿੱਚ, ਜਿਹੜੇ ਵੀ ਐਨ ਆਰ ਆਈ ਭਰਾਵਾਂ ਨੇ, ਸਮਾਜ ਸੇਵੀ ਭਰਾਵਾਂ ਨੇ ਪੰਜਾਬ ਦੀ ਹਮਦਰਦੀ ਰੱਖੀ, ਕਲਾਕਾਰ ਭਰਾਵਾਂ ਨੇ, ਉਹਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੀਆਂ ਸੰਸਥਾਵਾਂ ਨੇ ਦਿਲ ਖੋਲ੍ਹ ਕੇ ਸੇਵਾ ਕੀਤੀ, ਉਹਨਾਂ ਸਾਰੀਆਂ ਸੰਸਥਾਵਾਂ ਦਾ ਦਿਲੋਂ ਧੰਨਵਾਦ। ਪੰਜਾਬੀਓ, ਸਾਨੂੰ ਜਾਗਣਾ ਪੈਣਾ, ਸਾਨੂੰ ਉੱਠਣਾ ਪੈਣਾ। ਸਾਡੇ ਹੱਕਾਂ ਨੂੰ ਲੁੱਟ ਰਹੇ ਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਤਰਾ ਹੋ ਰਿਹਾ। ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਇਹ ਦੈਂਤ ਪੰਜਾਬ ਦੇ ਵਿੱਚ ਵੜਿਆ, ਹੌਲੀ ਹੌਲੀ ਇਹਨੇ ਪੰਜਾਬ ਨੂੰ, ਹਰਿਆਣੇ ਨੂੰ, ਹਿਮਾਚਲ ਨੂੰ, ਸਾਰੀਆਂ ਸਟੇਟਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਔਰ ਇਸ ਚਿੱਟੇ ਦੇ ਨਾਲ ਨਾਲ ਇੱਕ ਮੁੱਦਾ ਹੋਰ ਪੰਜਾਬ ਦੇ ਵਿੱਚ ਬੜਾ ਉੱਠਿਆ ਸੀ, ਉਹ ਮੁੱਦਾ ਸੀ ਬੇਅਦਬੀਆਂ ਨੂੰ ਲੈ ਕੇ, ਉਹ ਮੁੱਦਾ ਸੀ ਗੋਲੀ ਕਾਂਡ ਨੂੰ ਲੈ ਕੇ, ਜਿਹੜਾ ਪੰਜਾਬ ਦੇ ਵਿੱਚ ਬੜਾ ਭਖਿਆ ਸੀ। ਕਿਉਂ ਬਰਗਾੜੀ ਦੇ ਵਿੱਚ ਗੋਲੀ ਕਾਂਡ ਹੋਇਆ, ਬਹਿਬਲ ਕਲਾਂ ਦੇ ਵਿੱਚ ਜੋ ਵੀ ਹੋਇਆ, ਉਹ ਸਭ ਤੁਹਾਨੂੰ ਪਤਾ ਪੰਜਾਬੀਓ, ਤੁਹਾਨੂੰ ਦੱਸਣ ਦੀ ਲੋੜ ਨਹੀਂ। ਪਰ ਮਸਲਾ ਇਹ ਆ ਵੀ ਲੋਕ ਸਮੇਂ-ਸਮੇਂ ਤੇ ਆਪਣੀ ਸਰਕਾਰ ਬਣਾਉਂਦੇ ਨੇ, ਇਹਨਾਂ ਮੁੱਦਿਆਂ ਨੂੰ ਲੈ ਕੇ, ਬੰਦੀ ਸਿੱਖਾਂ ਦੇ ਮੁੱਦਿਆਂ ਨੂੰ ਲੈ ਕੇ ਨਾ ਤਾਂ ਬੰਦੀ ਸਿੱਖਾਂ ਨੂੰ ਰਿਹਾ ਕੀਤਾ ਜਾ ਰਿਹਾ, ਨਾ ਪੰਜਾਬ ਦੇ ਅੰਦਰ ਬੇਅਦਬੀ ਦਾ ਅਜੇ ਤੱਕ ਮੁੱਦਾ ਜਿਹੜਾ ਵਾ ਸੁਲਝਿਆ ਤੇ ਨਾ ਹੀ ਅਜੇ ਤੱਕ ਚਿੱਟੇ ਦਾ ਮੁੱਦਾ ਸੁਲਝਿਆ।
ਸਾਥੀਓ, ਇੱਕ ਸਾਲ ਪਹਿਲਾਂ ਮੇਰੇ ਪਿੰਡ ਦੇ ਵਿੱਚ ਇੱਕ ਨੌਜਵਾਨ ਮੁੰਡਾ ਇਸ ਚਿੱਟੇ ਨੇ ਖਾ ਲਿਆ। ਮੈਂ ਪਿੰਡ ਦੁਕਾਨ ਤੇ ਬੈਠਾ ਹੋਇਆ ਸੀ, ਮੈਨੂੰ ਮਿਲ ਕੇ ਗਿਆ, ਪਰ ਨੂਰਪੁਰੋਂ ਉਹ ਮੁੜ ਕੇ ਨਹੀਂ ਆਇਆ, ਉੱਥੇ ਜਾ ਕੇ ਉਹਦੀ ਮੌਤ ਹੋ ਗਈ। ਇੱਕ ਹੋਰ ਨੌਜਵਾਨ ਮੇਰੇ ਪਿੰਡ ਦਾ ਕੁਝ ਦਿਨ ਪਹਿਲਾਂ, ਉਹ ਵੀ ਇਸ ਚੀਜ਼ ਦਾ ਆਦੀ ਸੀ, ਪਰ ਮਾਂ ਪਿਓ ਨੇ ਉਸ ਬੱਚੇ ਦਾ ਨਸ਼ਾ ਛਡਾਉਣ ਵਾਸਤੇ ਉਹਨੂੰ ਭਰਤੀ ਕਰਾ ਦਿੱਤਾ ਨਸ਼ਾ ਕੇਂਦਰ ਦੇ ਵਿੱਚ। ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਕਿ ਮੈਂ ਆਪਣੇ ਬੱਚੇ ਦਾ ਚੰਗਾ ਭਵਿੱਖ, ਚੰਗੇ ਭਵਿੱਖ ਦੀ ਕਾਮਨਾ ਕਰਾਂ? ਪਰ ਦੁੱਖ ਦੀ ਇਹ ਗੱਲ ਆ ਕਿ ਉਹ ਬੱਚੇ ਨੂੰ ਅਟੈਕ ਆ ਗਿਆ, ਉਹਦੇ ਨਾਲ ਵੀ ਉਹਦੀ ਮੌਤ ਹੋ ਗਈ, ਘਰ ਉਹ ਵੀ ਖਰਾਬ ਹੋ ਗਿਆ। ਕਿਉਂਕਿ ਚਿੱਟੇ ਦੀ ਲਤ ਇੰਨੀ ਬਿਮਾਰੀ ਮਾੜੀ ਆ, ਜਿਹੜੇ ਬੱਚਿਆਂ ਨੂੰ ਲੱਗ ਜਾਂਦੀ ਆ, ਅਖੀਰ ਉਹਨਾਂ ਨੂੰ ਨਾਲ ਹੀ ਲੈ ਕੇ ਜਾਂਦੀ ਆ, ਛੱਡਦੇ ਨਹੀਂ। ਮੈਂ ਹੱਥ ਬੰਨ੍ਹ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਨੌਜਵਾਨੋ, ਜੇ ਤੁਸੀਂ ਕਹੋ ਕਿ ਸਰਕਾਰਾਂ ਤੁਹਾਡੀਆਂ ਚਿੱਟਾ ਛਡਾ ਦੇਣਗੀਆਂ, ਬਿਲਕੁਲ ਨਹੀਂ। ਕਿਉਂਕਿ ਪੰਜਾਬ ਸਰਕਾਰ ਨੇ ਚਿੱਟੇ ਦੇ ਨਾਂ ਤੇ ਜਿੰਨਾ ਪੋਸਟਰਾਂ ਤੇ, ਜਿੰਨਾ ਮਸ਼ਹੂਰੀਆਂ ਤੇ ਖਰਚਾ ਕਰ ਦਿੱਤਾ, ਮੇਰੇ ਖਿਆਲ ਦੇ ਵਿੱਚ ਜੇ ਇੰਨੇ ਪੈਸੇ ਪੰਜਾਬ ਦੇ ਨੌਜਵਾਨਾਂ ਦਾ ਨਸ਼ਾ ਛਡਾਉਣ ਵਾਸਤੇ ਲਾਏ ਹੁੰਦੇ ਨਾ, ਤੇ ਪੰਜਾਬ ਦੇ ਨੌਜਵਾਨ ਸੁਧਰ ਜਾਂਦੇ। ਅੱਜ ਵੀ ਆਮ ਪਿੰਡਾਂ ਦੇ ਵਿੱਚੋਂ ਤੁਹਾਨੂੰ ਚਿੱਟਾ ਮਿਲ ਜਾਵੇਗਾ, ਇਹ ਕੋਈ ਕਹਿਣ ਦੀਆਂ ਗੱਲਾਂ ਨਹੀਂ, ਆਪ ਜਾ ਕੇ ਦੇਖ ਲਵੋ। ਅਸੀਂ ਤੇ ਆਪਣੀ ਬਣਾਈ ਹੋਈ ਸਰਕਾਰ ਨੂੰ, ਸਾਡੇ ਭਰਾਵਾਂ ਨੂੰ, ਆਮ ਪਾਰਟੀ ਨੂੰ ਇਹੀ ਕਹਿ ਸਕਦੇ ਹਾਂ, ਭਰਾਓ, ਤੁਹਾਨੂੰ ਇਸ ਉਮੀਦ ਦੇ ਨਾਲ ਅਸੀਂ ਵੋਟਾਂ ਪਾ ਕੇ ਪੰਜਾਬ ਦੇ ਅੰਦਰ ਤੁਹਾਡੀ ਸਰਕਾਰ ਲਿਆਂਦੀ ਸੀ ਕਿ ਪੰਜਾਬ ਦੇ ਅੰਦਰ ਚੰਗਾ ਬਦਲਾਅ ਆਊਗਾ, ਔਰ ਚੰਗੇ ਬਦਲਾਅ ਦੀ ਕਾਮਨਾ ਕਰਕੇ ਹੀ ਤੁਹਾਨੂੰ ਵੋਟਾਂ ਪਾਈਆਂ, ਤੁਹਾਡੇ ਲਈ ਦਿਨ ਰਾਤ ਮਿਹਨਤ ਕੀਤੀ, ਭੱਜੇ ਧਰੁਕੇ, ਪਰ ਅਜੇ ਤੱਕ ਤਾਂ ਕੋਈ ਬਦਲਾਅ ਆਇਆ ਨਹੀਂ। ਤੇ ਸ਼ਾਇਦ ਇਲੈਕਸ਼ਨ ਦੇ ਲਾਗੇ ਜਾ ਕੇ ਆ ਜਾਵੇ ਤਾਂ ਕੋਈ ਇਹ ਗੱਲ ਦਾ ਕਹਿ ਵੀ ਨਹੀਂ ਸਕਦੇ। ਪਰ ਫਿਰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਆ ਕਿ ਮਾਨ ਸਾਹਿਬ, ਅਸੀਂ ਜੇ ਕਸੂਰ ਕੱਢੀਏ ਪੁਲਿਸ ਦਾ, ਤੇ ਪੁਲਿਸ ਦਾ ਕੀ ਕਸੂਰ ਕੱਢੀਏ? ਥਾਣੇ ਦੇ ਵਿੱਚ ਮੁਲਾਜ਼ਮ ਹੀ ਗਿਣਤੀ ਦੇ ਨੇ। ਕਿਸੇ ਥਾਣੇ ਵਿੱਚ ਜਾ ਕੇ ਦੇਖ ਲਓ, ਚਾਰ ਪੰਜ ਤੋਂ ਚੌਂਕੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਤੁਹਾਨੂੰ ਮਿਲਣਗੇ, ਥਾਣਿਆਂ ਦੇ ਵਿੱਚ ਅੱਠ ਤੋਂ ਦਸ ਬੰਦੇ ਮਿਲਣਗੇ। ਕੋਈ ਨਵਾਂ ਮੁਲਾਜ਼ਮ ਭਰਤੀ ਨਹੀਂ ਕਰਦੇ ਪਏ। ਇੱਕ ਮੁਲਾਜ਼ਮ ਦੇ ਸਿਰ ਤੇ ਦਸ ਦਸ ਮੁਲਾਜ਼ਮਾਂ ਦਾ ਬੋਝ ਆ। ਉਹ ਵੀ ਛੱਡ ਦਿੰਦੇ, ਉਹਨਾਂ ਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਭੱਜ ਲਓ ਤੁਸੀਂ, ਅਸੀਂ ਕਹਾਂਗੇ ਭੱਜ ਗਏ ਆ। ਮੈਂ ਸਾਰੇ ਮੁਲਾਜ਼ਮਾਂ ਤੇ ਉਂਗਲ ਨਹੀਂ ਚੱਕਦਾ, ਪਰ ਉਹਨਾਂ ਮੁਲਾਜ਼ਮਾਂ ਦੀ ਮੈਂ ਗੱਲ ਕਰਦਾ ਜਿਹੜੇ ਅੰਦਰੋਂ ਆਪਣੇ ਜ਼ਮੀਰ ਨੂੰ ਵੇਚ ਕੇ ਗਲ ਵਿੱਚ ਵਰਦੀ ਪਾਈ ਫਿਰਦੇ ਆ। ਬਹੁਤ ਸਾਰੇ ਮੁਲਾਜ਼ਮ ਇਦਾਂ ਦੇ ਆ ਜਿਨ੍ਹਾਂ ਨੂੰ ਸਲੂਟ ਕਰਨ ਨੂੰ ਜੀ ਕਰਦਾ, ਇੱਦਾਂ ਦੇ ਇਮਾਨਦਾਰ ਪੁਲਿਸ ਅਫਸਰ ਆ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਦੀ ਵਰਦੀ ਨੂੰ ਦਾਗ ਨਹੀਂ ਲੱਗਣ ਦਿੱਤਾ। ਸੋ ਅਸੀਂ ਤੇ ਆਪਣੀ ਸਰਕਾਰ ਨੂੰ ਬੇਨਤੀ ਕਰਦਾ ਕਰ ਸਕਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ, ਇਹ ਮੌਕਾ ਰੋਜ਼-ਰੋਜ਼ ਨਹੀਂ ਆਉਣਾ ਆਪਣੇ ਹੱਥ, ਇਸ ਕਰਕੇ ਮਿਹਰਬਾਨੀ ਕਰਕੇ ਪੰਜਾਬ ਦੇ ਵਿੱਚ ਚਿੱਟੇ ਨੂੰ ਠੱਲ੍ਹ ਪਾਈ ਜਾਵੇ। ਆਏ ਦਿਨ ਮਾਵਾਂ ਦੇ ਪੁੱਤ ਇਸ ਸੰਸਾਰ ਤੋਂ ਜਾ ਰਹੇ ਨੇ ਔਰ ਜਿਹੜੇ ਬੇਅਦਬੀ ਦੇ ਮੁੱਦਿਆਂ ਤੇ ਨਾਂ ਤੇ ਤੁਸੀਂ ਸਰਕਾਰ ਬਣਾਈ ਆ, ਉਸ ਬੇਅਦਬੀ ਦਾ ਇਨਸਾਫ ਦਿੱਤਾ ਜਾਵੇ, ਉਸ ਗੋਲੀ ਕਾਂਡ ਦਾ ਇਨਸਾਫ ਦਿੱਤਾ ਜਾਵੇ। ਔਰ ਹੁਣ ਤੱਕ ਜੋ ਸਰਕਾਰ ਨੇ ਕੀਤਾ ਉਹ ਤੁਹਾਡੇ ਸਾਹਮਣੇ ਆ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਕਿਉਂਕਿ ਪੰਜਾਬ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਸਿਰ ਤੋਂ ਕਰਜ਼ਾ ਲਾਹਵਾਂਗੇ, ਪਰ ਥੋੜ੍ਹੇ ਦਿਨ ਪਹਿਲਾਂ ਇੱਕ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਹੋਰ ਚੁੱਕ ਲਿਆ। ਸੋ ਇਹ ਕਰਜ਼ਾ ਲਾਹੁਣਾ ਕਿਹਨੇ ਆ? ਇਹ ਤਾਂ ਆਪਦੀਆਂ ਸਰਕਾਰਾਂ ਸਮਾਂ ਪੂਰਾ ਕਰਕੇ ਗਾਂਹ ਹੋ ਜਾਂਦੀਆਂ, ਉਹ ਸਰਕਾਰ ਆਉਣ ਵਾਲੀ ਸਰਕਾਰ ਦੇ ਸਿਰ ਤੇ ਬੋਝ ਪੈ ਜਾਂਦਾ। ਔਰ ਤੁਹਾਡੇ ਇਹਨਾਂ ਗੱਲਾਂ ਬਾਰੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਦੱਸਿਓ ਜ਼ਰੂਰ, ਕਿਉਂਕਿ ਪੰਜਾਬੀਓ ਤੁਹਾਡੇ ਵਿਚਾਰਾਂ ਦੀ ਬਹੁਤ ਲੋੜ ਆ। ਜਿਹੋ ਜਿਹੀਆਂ ਸਰਕਾਰਾਂ ਹੋ ਗਈਆਂ ਨਾ, ਸੱਚੀ ਉਵੇਂ ਦੇ ਤੁਸੀਂ ਹੋ ਗਏ ਹੋ। ਗੰਦਮੰਦ ਤਾਂ ਤੁਸੀਂ ਬੜਾ ਸ਼ੇਅਰ ਕਰਦੇ ਹੋ, ਪਰ ਜਿਹੜੇ ਤੁਹਾਡੇ ਬੱਚਿਆਂ ਲਈ, ਤੁਹਾਡੇ ਹੱਕਾਂ ਲਈ ਆਵਾਜ਼ ਉਠਾਉਂਦੇ ਆ, ਉਹਨਾਂ ਦੀ ਤੁਸੀਂ ਨਹੀਂ ਬੋਲਦੇ। ਬਹੁਤ ਬਹੁਤ ਧੰਨਵਾਦ ਜੀ।